ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜੋਤ ਵਲੌਗ ਐਂਡ ਬੁਟੀਕ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਵਾਲੀ ਵੀਡੀਓ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਸਾਡੇ ਬੁਟੀਕ ਤੇ ਸਿਲਾਈ ਕੀਤੇ ਹੋਏ ਸੂਟ, ਵੀ ਅਸੀਂ ਕਿਸ ਤਰ੍ਹਾਂ ਸੂਟ ਸਿਲਾਈ ਕਰਦੇ ਹਾਂ ਤੇ ਕਿਸ ਤਰ੍ਹਾਂ ਡਿਜ਼ਾਈਨ ਕਰਦੇ ਆਂਗੇ। ਜਿਹੜੇ ਕਿ ਆਪਣੇ ਕੁਛ ਹੁੰਦੇ ਆਪਣੇ ਸਿੰਪਲ ਸੂਟ, ਉਹਨਾਂ ਨੂੰ ਆਪਾਂ ਕਿਸ ਤਰ੍ਹਾਂ ਪਾਰਟੀ ਵੇਅਰ ਸੂਟ ਬਣਾ ਸਕਦੇ ਆਂਗੇ, ਵਰਕ ਵਾਲੇ ਸੂਟਾਂ ਨੂੰ ਥੋੜ੍ਹੀ ਬਹੁਤ ਡਿਜ਼ਾਈਨਿੰਗ ਕਰਕੇ ਕਿਸ ਤਰ੍ਹਾਂ ਆਪਾਂ ਤਿਆਰ ਕਰ ਸਕਦੇ ਆਂਗੇ, ਤੇ ਅੱਜ ਕੱਲ੍ਹ ਕਿਸ ਤਰ੍ਹਾਂ ਦੀ ਲੈਸ ਚੱਲਦੀ ਹੈ, ਕਿਸ ਤਰ੍ਹਾਂ ਦੇ ਡਿਜ਼ਾਈਨ ਚੱਲਦੇ ਨੇਗੇ, ਉਹ ਆਪਾਂ ਤੁਹਾਨੂੰ ਦੱਸਾਂਗੇ ਜੀ ਤੇ ਦਿਖਾਵਾਂਗੇ। ਚਾਰ ਪੰਜ ਸੂਟ ਆਪਣੇ ਕੋਲੇ ਰੈਡੀ ਪਏ ਨੇਗੇ, ਜੋ ਕਿ ਹਜੇ ਕਸਟਮਰ ਨਹੀਂ ਲੈ ਕੇ ਗਏ, ਉਹ ਆਪਾਂ ਤੁਹਾਨੂੰ ਸੂਟ ਦਿਖਾਉਂਦੇ ਆਂਗੇ। ਕੁਝ ਸੂਟ ਹੋਰ ਤਿਆਰ ਹੋਏ ਸੀ ਸ਼ਰਾਰਾ ਸੂਟ, ਤੇ ਉਹਨਾਂ ਨੂੰ ਵੀ ਆਪਾਂ ਡਿਜ਼ਾਈਨ ਦੇ ਕੇ ਤਿਆਰ ਕੀਤਾ ਸੀ, ਉਹ ਕਸਟਮਰ ਲੈ ਗਏ ਨੇਗੇ। ਜਿਹੜੇ ਸੂਟ ਆਪਣੇ ਕੋਲੇ ਤਿਆਰ ਪਏ ਨੇ ਜੀ, ਉਹ ਆਪਾਂ ਤੁਹਾਨੂੰ ਦਿਖਾਉਂਦੇ ਆਂਗੇ। ਤੇ ਜੇ ਵੀਡੀਓ ਵਧੀਆ ਲੱਗੀ ਜੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ। ਤੇ ਨਾਲ ਹੀ ਜੀ ਆਪਣੇ ਸਿਲਾਈ ਕੋਰਸ, ਆਨਲਾਈਨ ਫ੍ਰੀ ਸਿਲਾਈ ਕੋਰਸ ਚੱਲਦਾ ਗਾ, ਤੇ ਅੱਗੇ ਆਪਣੀਆਂ ਆਨਲਾਈਨ ਕਲਾਸਾਂ ਵੀ ਸ਼ੁਰੂ ਹੋਣਗੀਆਂ ਜੀ, ਜਿਸ ਤਰ੍ਹਾਂ ਕਿ ਆਪਾਂ ਤੁਹਾਨੂੰ ਆਨਲਾਈਨ ਸਿਲਾਈ ਸਿਖਾਵਾਂਗੇ। ਜਿਨ੍ਹਾਂ ਭੈਣਾਂ ਨੇ ਆਨਲਾਈਨ ਸਿਲਾਈ ਸਿੱਖਣੀ ਆ ਜੀ, ਤੇ ਉਹ ਆਪਾਂ ਤੋਂ ਸਿਲਾਈ ਸਿੱਖ ਸਕਦੇ ਆ ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੈਗੇ। ਮਾਰਚ ਮਹੀਨੇ ਤੋਂ ਆਪਾਂ ਆਨਲਾਈਨ ਸਿਲਾਈ ਸਿਖਾਵਾਂਗੇ। ਕੀ ਫੀਸ ਰਹੂਗੀ ਜੀ, ਕੀ ਟਾਈਮ ਰਹੂਗਾ, ਉਹ ਆਪਾਂ ਤੁਹਾਨੂੰ ਦੱਸ ਦਾਂਗੇ ਕਿੰਨੀ ਤਰੀਕ ਤੋਂ ਆਪਣਾ ਸਿਲਾਈ ਕੋਰਸ ਸ਼ੁਰੂ ਹੋਊਗਾ। ਤੇ ਹੁਣ ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ ਜੀ। ਉਸ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ, ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਤੇ ਆਪਣੇ ਦੂਸਰੇ ਚੈਨਲ ਦਾ ਨਾਮ ਹੈਗਾ ਜੀ ਕੌਰ ਕੁਕਿੰਗ ਵਲੌਗ, ਤੁਸੀਂ ਉਹਨੂੰ ਵੀ ਜਾ ਕੇ ਜ਼ਰੂਰ ਸਬਸਕ੍ਰਾਈਬ ਕਰੋ। ਕੌਰ ਕੁਕਿੰਗ ਵਲੌਗ ਆਪਣੇ ਚੈਨਲ ਦਾ ਨਾਮ ਜੀ, ਤੁਸੀਂ ਉਹਨੂੰ ਵੀ ਜਾ ਕੇ ਜ਼ਰੂਰ ਸਬਸਕ੍ਰਾਈਬ ਕਰੋ। ਹੁਣ ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਲਓ ਜੀ, ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਸਾਰਿਆਂ ਤੋਂ ਪਹਿਲਾਂ ਸੂਟ, ਜੋ ਕਿ ਗ੍ਰੇ ਕਲਰ ਦਾ ਸੂਟ ਹੈਗਾ। ਲਓ ਜੀ, ਇਹ ਗ੍ਰੇ ਕਲਰ ਦਾ ਸੂਟ ਹੈਗਾ। ਇਹਦੇ ਤੇ ਇਸ ਤਰ੍ਹਾਂ ਵਰਕ ਹੋਇਆ ਹੋਇਆ ਸੀ, ਇਸ ਤਰ੍ਹਾਂ ਇਹਦੇ ਤੇ ਵਰਕ ਹੋਇਆ ਹੋਇਆ ਸੀ ਜੀ। ਗਲੇ ਤੇ ਇਹਦੇ ਕੋਈ ਵੀ ਡਿਜ਼ਾਈਨਿੰਗ ਨਹੀਂ ਸੀ। ਇਸ ਤਰ੍ਹਾਂ ਆਪਾਂ ਇਹਦੇ ਗੋਲਡਨ ਪਾਈਪਿੰਗ ਦਿੱਤੀ ਹੈਗੀ ਗਲੇ ਨੂੰ, ਤੇ ਫਰੰਟ ਇਹਦੇ ਘੇਰ ਦੇ ਉੱਪਰ ਆਪਾਂ ਇਸ ਤਰ੍ਹਾਂ ਲਟਕਣ ਵਾਲੀ ਲੈਸ ਲਗਾਈ ਹੈਗੀ। ਇਹ ਕਸਟਮਰ ਲੈਸ ਆਪਾਂ ਨੂੰ ਆਪਣੇ ਕੋਲੋਂ ਦੇ ਕੇ ਗਏ ਸੀ, ਇਸ ਕਰਕੇ ਆਪਾਂ ਇਹੀ ਲੈਸ ਲਗਾਈ ਹੈਗੀ। ਜਿਸ ਤਰ੍ਹਾਂ ਉਹਨਾਂ ਨੇ ਕਿਹਾ ਸੀ, ਆਪਾਂ ਉਸੇ ਤਰ੍ਹਾਂ ਹੀ ਇਹਨੂੰ ਡਿਜ਼ਾਈਨ ਕੀਤਾ ਗਾ। ਤੇ ਇਹ ਥੋੜ੍ਹਾ ਆਪਣੇ ਥ੍ਰੈਡ ਵਰਕ ਦਾ ਕੰਮ ਹੋਇਆ ਹੋਇਆ, ਇਸ ਕਰਕੇ ਆਪਾਂ ਇਹਨੂੰ ਜ਼ਿਆਦਾ ਫੈਂਸੀ ਨਹੀਂ ਬਣਾਇਆ। ਸਾਈਡਾਂ ਤੇ ਵੀ ਇਹਦੇ ਆਪਾਂ ਇਸ ਤਰ੍ਹਾਂ ਦੀ ਗੋਲਡਨ ਪਾਈਪਿੰਗ ਦਿੱਤੀ ਹੈ, ਨਾਲ ਇਹਦੇ ਸਿੰਪਲ ਸੋਬਰ ਜਿਹੇ ਆਪਾਂ ਲਟਕਣ ਲਾਏ ਨੇ ਇਸ ਤਰ੍ਹਾਂ। ਇਹ ਆਪਾਂ ਵਰਕ ਦੇਖ ਕੇ ਆਪਾਂ ਕੰਮ ਕਰਨਾ ਹੁੰਦਾ ਉੱਪਰ ਵੀ ਕਿਸ ਤਰ੍ਹਾਂ ਦਾ ਵਰਕ ਹੈਗਾ, ਕਿਉਂਕਿ ਇਹਦੇ ਵਿੱਚ ਥ੍ਰੈਡ ਦਾ ਵਰਕ ਜ਼ਿਆਦਾ ਹੈਗਾ ਜੀ। ਇਸ ਤਰ੍ਹਾਂ ਇਹਦੇ ਵਿੱਚ ਥ੍ਰੈਡ ਦਾ ਕੰਮ ਜ਼ਿਆਦਾ ਹੈ, ਇਸ ਕਰਕੇ ਆਪਾਂ ਇਹਨੂੰ ਥੋੜ੍ਹਾ ਜਿਹਾ ਸਿੰਪਲ ਸੋਬਰ ਰੱਖਿਆ ਗਾ। ਇਹਦੇ ਨਾਲ ਸਲਵਾਰ ਹੈਗੀ ਹੈ ਜੀ ਇਸੇ ਤਰ੍ਹਾਂ ਦੀ, ਨਾਲ ਹੀ ਗ੍ਰੇ ਸਲਵਾਰ ਆ, ਸਿੰਪਲ ਸਲਵਾਰ ਆ ਗਈ। ਆਪਾਂ ਪੌਂਚੇ ਉਹਦੇ ਥੋੜ੍ਹੇ ਜਿਹੇ ਡਿਜ਼ਾਈਨ ਵਾਲੇ ਬਣਾਏ ਨੇਗੇ।
ਤੇ ਪਰ ਉਹਦੇ ਤੇ ਕੋਈ ਵੀ ਆਪਾਂ ਫਿਨਿਸ਼ਿੰਗ ਵਗੈਰਾ, ਕੋਈ ਲੈਸ ਵਗੈਰਾ ਨਹੀਂ ਲਾਈ ਹੈਗੀ ਗੀ। ਇਹਦੇ ਨਾਲ ਪਲੇਨ ਸਲਵਾਰ ਆ ਜੀ, ਇਸ ਕਰਕੇ ਸਲਵਾਰ ਆਪਣੇ ਕੋਲੇ ਰੈਡੀ ਪਈ ਆ, ਪਰ ਉਹਦੇ ਤੇ ਕੋਈ ਡਿਜ਼ਾਈਨ ਨਹੀਂ ਕੀਤਾ ਹੈਗਾ। ਤੇ ਦੂਸਰਾ ਕਲਰ ਹੈਗਾ ਜੀ ਆਪਣੇ ਕੋਲੇ, ਇਹ ਵੀ ਵਰਕ ਵਾਲਾ ਸੂਟ ਆ। ਇਹ ਕਲਰ ਹੈਗਾ ਮਾਊਸ ਕਲਰ ਤੇ ਇਹ ਆਪਾਂ ਸੂਟ ਤੁਹਾਨੂੰ ਦਿਖਾਉਂਦੇ ਆ। ਇਹ ਇਸ ਤਰ੍ਹਾਂ ਦਾ ਜੀ, ਇਹਦਾ ਗਲਾ ਆਪਾਂ ਬਣਾਇਆ ਇਸ ਤਰ੍ਹਾਂ ਦਾ ਪਾਈਪਿੰਗ ਦੇ ਕੇ। ਦੇਖੋ, ਨਾਲ ਇਹਦੇ ਲਗਾਏ ਨੇ ਜੀ ਇਸ ਤਰ੍ਹਾਂ ਦੇ ਲਟਕਣ, ਕਿਉਂਕਿ ਗੋਲਡਨ ਹੀ ਆਪਾਂ ਇਹਦੇ ਉੱਪਰ ਡੋਰੀ ਲਗਾਈ ਆ, ਗੋਲਡਨ ਹੀ ਆਪਾਂ ਇਹਦੇ ਉੱਪਰ ਲਟਕਣ ਲਗਾਏ ਨੇ ਤੇ ਵਰਕ ਇਹਦੇ ਵਿੱਚ ਕਾਫੀ ਜ਼ਿਆਦਾ ਸੀਗਾ। ਦੇਖੋ ਤੁਸੀਂ, ਇਹਦੇ ਵਿੱਚ ਵਰਕ ਬਹੁਤ ਜ਼ਿਆਦਾ ਸੀ। ਇਸ ਤਰ੍ਹਾਂ ਦੀ ਆਪਾਂ ਅਲੱਗ ਜੀ ਇਹਦੇ ਨਾਲ ਲੈਸ ਲਗਾਈ ਹੈ ਜੀ। ਦੇਖੋ, ਆਹ ਵਾਲੀ ਆਪਾਂ ਲੈਸ ਲਗਾਈ ਹੈ ਇਹਦੇ ਉੱਪਰ। ਬਾਹਾਂ ਨੂੰ ਆਪਾਂ ਇਸ ਤਰ੍ਹਾਂ ਸਿੰਪਲ ਰੱਖਿਆਗਾ ਤੇ ਨਹੀਂ ਇਹਦੇ ਨਾਲ ਪਾਕਿਸਤਾਨੀ ਬਾਹਾਂ ਚੱਲਦੀਆਂ ਨੇ ਜੀ, ਤੇ ਪਰ ਆਪਾਂ ਇਹਦੇ ਨਾਲ ਇਸ ਤਰ੍ਹਾਂ ਦੀ ਸਿੰਪਲ ਰੱਖੀ ਹੈ ਕਿਉਂਕਿ ਇਹਦੇ ਤੇ ਜ਼ਿਆਦਾ ਹੈਵੀ ਵਰਕ ਹੈਗਾ, ਇਸ ਕਰਕੇ ਆਪਾਂ ਇਹਦੇ ਨਾਲ ਬਾਂਹ ਸਿੰਪਲ ਰੱਖੀ ਹੈਗੀ। ਮੂਰੀਆਂ ਤੇ ਇਹਦੇ ਆਪਾਂ ਸਿੰਪਲ ਪਾਈਪਿੰਗ ਲਗਾਈ ਹੈਗੀ ਸਲਵਾਰ ਦੇ ਉੱਪਰ। ਠੀਕ ਹੈ ਜੀ। ਲਟਕਣ ਲਗਾ ਕੇ ਆਪਾਂ ਨੂੰ ਇਹ ਏਜ ਦੇ ਹਿਸਾਬ ਨਾਲ ਆਪਾਂ ਨੂੰ ਕੰਮ ਕਰਨਾ ਪੈਂਦਾ ਹੁੰਦਾ, ਕਿੰਨੇ ਕੀ ਏਜ ਆ ਗਈ ਉਸ ਹਿਸਾਬ ਨਾਲ ਆਪਾਂ ਤੇ ਸੂਟ ਤੇ ਆਪਾਂ ਡਿਜ਼ਾਈਨ ਕਰ ਦਿਆਂਗੇ। ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਤੀਸਰਾ ਸੂਟ, ਜੋ ਕਿ ਉਹ ਵੀ ਗ੍ਰੇ ਕਲਰ ਦਾ ਹੈਗਾ। ਲਓ ਜੀ, ਇਸ ਨੂੰ ਆਪਾਂ ਇਸ ਤਰ੍ਹਾਂ ਗਲੇ ਨੂੰ ਡਿਜ਼ਾਈਨ ਕੀਤਾ। ਦੇਖੋ, ਇਸ ਤਰ੍ਹਾਂ ਦੀ ਲੈਸ ਲਗਾ ਕੇ ਆਪਾਂ ਇਹਨੂੰ ਡਬਲ ਪਾਈਪਿੰਗ ਦਿੱਤੀ ਹੈਗੀ। ਦੇਖੋ ਜੀ, ਇਹਨੂੰ ਆਪਾਂ ਇਸ ਤਰ੍ਹਾਂ ਡਬਲ ਪਾਈਪਿੰਗ ਦਿੱਤੀ ਹੈਗੀ ਤੇ ਨਾਲ ਇਹਦੇ ਇਸ ਤਰ੍ਹਾਂ ਦੇ ਆਪਾਂ ਲਟਕਣ ਲਗਾਏ ਨੇ। ਇਸ ਤਰ੍ਹਾਂ ਆਪਾਂ ਇਹਦੇ ਨਾਲ ਲਟਕਣ ਲਗਾਏ ਨੇ ਤੇ ਨੀਚੇ ਇਹਦੇ ਬਹੁਤ ਸੋਹਣੀ ਆਪਾਂ ਘੇਰੇ ਦੇ ਉੱਪਰ ਲੈਸ ਲਗਾਈ ਹੈ ਜੀ। ਦੇਖੋ, ਇਹਦੇ ਘੇਰੇ ਤੇ ਬਹੁਤ ਜ਼ਿਆਦਾ ਵਰਕ ਆ, ਬਹੁਤ ਜ਼ਿਆਦਾ ਹੈਵੀ ਵਰਕ ਹੈਗਾ, ਇਸ ਕਰਕੇ ਆਪਾਂ ਇਹਨੂੰ ਚਾਕਾਂ ਤੇ ਅਲੱਗ ਜੀ, ਕਿਉਂਕਿ ਸਾਰੇ ਸੂਟਾਂ ਤੇ ਹੀ ਗੋਲਡਨ ਪਾਈਪਿੰਗ ਹੋ ਜੂਗੀ, ਇਸ ਕਰਕੇ ਆਪਾਂ ਇਸ ਤਰ੍ਹਾਂ ਦੀ ਪਾਈਪਿੰਗ ਲਗਾ ਦਿੱਤੀ ਹੈ। ਫਰੰਟ ਵਾਲਾ ਪੱਲਾ ਇਹਦਾ ਜ਼ਿਆਦਾ ਹੈਵੀ ਹੋਣ ਕਰਕੇ ਤੇ ਬੈਕ ਤੇ ਇਹਦੇ ਕੋਈ ਵੀ ਕੰਮ ਨਹੀਂ ਸੀ, ਨਾ ਤਾਂ ਬੈਕ ਗਲੇ ਤੇ ਜ਼ਿਆਦਾ ਕੰਮ ਸੀ, ਇਸ ਕਰਕੇ ਆਪਾਂ ਬੈਕ ਪੱਲਾ ਇਹਦਾ ਉਸੇ ਤਰ੍ਹਾਂ ਦੀ ਲੈਸ ਲਗਾ ਕੇ ਇਸ ਤਰ੍ਹਾਂ ਆਪਾਂ ਡਿਜ਼ਾਈਨ ਕੀਤਾ ਗਾ। ਦੇਖੋ, ਬੈਕ ਆਪਾਂ ਪੱਲੇ ਨੂੰ ਨਾਲੇ ਤਾਂ ਆਪਾਂ ਘੇਰੇ ਤੇ ਉਸੇ ਤਰ੍ਹਾਂ ਦੀ ਲੈਸ ਲਗਾਤੀ ਜੀ ਜਿਹੜੀ ਚਾਕਾਂ ਤੇ ਲਾਈ ਸੀ, ਦੇਖੋ, ਤੇ ਨਾਲੇ ਇਧਰ ਚਾਕਾਂ ਤੇ ਲਗਾ ਦਿੱਤੀ ਹੈ। ਬੈਕ ਪੱਲੇ ਨੂੰ ਆਪਾਂ ਇਸ ਤਰ੍ਹਾਂ ਰੈਡੀ ਕੀਤਾ ਤੇ ਬਾਂਹ ਆਪਾਂ ਪਾਕਿਸਤਾਨੀ ਸਟਾਈਲ ਬਣਾਈ ਹੈ ਇਸ ਤਰ੍ਹਾਂ।
ਠੀਕ ਹੈ ਜੀ। ਇਹ ਆਪਾਂ ਬਾਂਹ ਥੋੜੀ ਜਿਹੀ, ਇਹਨਾਂ ਨੇ 21 ਇੰਚ ਬਾਂਹ ਦੀ ਲੰਬਾਈ ਸੀ, ਆਪਾਂ ਥੋੜੀ ਜਿਹੀ ਘਟਾ ਕੇ ਰੱਖੀ ਹੈ, 17 ਇੰਚ ਬਾਂਹ ਰੱਖੀ ਹੈਗੀ, ਕਿਉਂਕਿ ਜੀ ਇਹ ਅੱਗੇ ਚੂੜਾ ਪੈਣਾਗਾ ਤੇ ਫਿਰ ਨਹੀਂ ਕੋਈ ਪ੍ਰੋਬਲਮ ਨਹੀਂ ਆਊਗੀ। ਚੂੜਾ ਪਾਉਣ ਲੱਗਿਆ ਨੂੰ ਬਾਂਹ ਦੀ ਮੂਹਰੀ ਖੁੱਲੀ ਹੈ, ਪਾਕਿਸਤਾਨੀ ਸਟਾਈਲ ਹੈਗਾ, ਚੂੜਾ ਵੀ ਦਿਖੂਗਾ ਤੇ ਬਾਂਹ ਵੀ ਆਪਣੀ ਸੋਹਣੀ ਲੱਗੂਗੀ। ਠੀਕ ਹੈ ਜੀ। ਇਸ ਤਰ੍ਹਾਂ ਇਹਦੇ ਨਾਲ ਲਟਕਣ ਲੱਗੇ ਹੋਏ ਨੇ। ਲਓ ਵੀ, ਇਹ ਸੂਟ ਨੂੰ ਆਪਾਂ ਇਸ ਤਰ੍ਹਾਂ ਰੈਡੀ ਕੀਤਾ। ਬੈਕ ਪੱਲੇ ਤੇ ਲੈਸ ਲਗਾ ਕੇ ਤੁਸੀਂ ਡਿਜ਼ਾਈਨ ਕਰ ਸਕਦੇ ਹੋਗੇ। ਇਸ ਤਰ੍ਹਾਂ ਲੈਸ ਨਹੀਂ ਲਗਾਉਣੀ ਹੈਗੀ ਤਾਂ ਤੁਸੀਂ ਘੇਰੇ ਦੇ ਉੱਪਰ ਦੋ ਤਰ੍ਹਾਂ ਦੀ ਲੈਸ ਲਗਾ ਸਕਦੇ ਹੋ, ਤਿੰਨ ਤਰ੍ਹਾਂ ਦੀ ਲਗਾ ਸਕਦੇ ਹੋਗੇ, ਪਰ ਵਰਕ ਦੇ ਹਿਸਾਬ ਨਾਲ ਮੈਚਿੰਗ ਕਰਦੀ ਲੈਸ ਲਗਾਇਓ ਜੀ। ਇਹਦੇ ਨਾਲ ਆਪਾਂ ਸਲਵਾਰ ਦਿਖਾਉਂਦੇ ਆ ਤੁਹਾਨੂੰ, ਜਿਹੜੀ ਕਿ ਇਹਦੇ ਨਾਲ ਸਲਵਾਰ ਬਣਾਈ ਆ ਆਪਾਂ। ਦੇਖੋ, ਲਓ ਜੀ, ਸਲਵਾਰ ਦੇ ਉੱਪਰ ਕੋਈ ਵੀ ਵਰਕ ਨਹੀਂ ਸੀ, ਸੂਟ ਦੇ ਉੱਪਰ ਜ਼ਿਆਦਾ ਹੈਵੀ ਕੰਮ ਸੀ, ਇਸ ਕਰਕੇ ਆਪਾਂ ਮੂਹਰੀਆਂ ਤੇ ਸੂਟ ਨਾਲ ਦੀ ਹੀ ਲੈਸ ਲਗਾ ਕੇ ਇਹਨੂੰ ਇਸ ਤਰ੍ਹਾਂ ਡਿਜ਼ਾਈਨ ਕੀਤਾਗਾ। ਦੇਖੋ ਕਿੰਨਾ ਸੋਹਣਾ ਲੱਗਦਾਗਾ। ਮੂਹਰੀ ਦੇ ਉੱਪਰ ਇਹ ਸਿੰਪਲ ਨਹੀਂ ਲੱਗਦੀ ਹੈਗੀ, ਜਿਸ ਤਰ੍ਹਾਂ ਵਰਕ ਹੋਇਆ ਹੋਇਆ ਉਸੇ ਤਰ੍ਹਾਂ ਦੀ ਆਪਾਂ ਲੈਸ ਲਗਾ ਕੇ ਇਹਨੂੰ ਤਿਆਰ ਕਰ ਦਿੱਤਾਗਾ। ਠੀਕ ਹੈ ਜੀ। ਇਹ ਸੂਟ ਨੂੰ ਆਪਾਂ ਇਸ ਤਰ੍ਹਾਂ ਬਣਾਇਆਗਾ। ਲਓ ਜੀ, ਇੱਕ ਸੂਟ ਆਪਾਂ ਤੁਹਾਨੂੰ ਹੋਰ ਦਿਖਾਉਂਦੇ ਆਂਗੇ। ਇਹ ਹੈਗਾ ਜੀ ਇਸ ਤਰ੍ਹਾਂ ਦਾ ਸੂਟ। ਘੇਰੇ ਦੇ ਉੱਪਰ ਆਪਾਂ ਪੱਟੀ ਲਗਾਈ ਹੈਗੀ, ਵਰਕ ਵਾਲੀ ਪੱਟੀ ਲਗਾਈ ਹੈਗੀ। ਸੂਟ ਦੇ ਵਿੱਚ ਇਸ ਤਰ੍ਹਾਂ ਦਾ ਵਰਕ ਸੀ ਜੀ, ਤੇ ਇਸ ਤਰ੍ਹਾਂ ਵਰਕ ਵਾਲੀ ਪੱਟੀ ਲਗਾਤੀ ਹੈ ਤੇ ਨਾਲ ਨੀਚੇ ਆਪਾਂ ਆਹ ਵਾਲੀ ਲੈਸ ਲਗਾਈ ਹੈਗੀ। ਠੀਕ ਹੈ ਜੀ। ਚਾਕਾਂ ਦੇ ਉੱਪਰ ਆਪਾਂ ਸਿੰਪਲ ਗੋਲਡਨ ਪਾਈਪਿੰਗ ਰੱਖੀ ਹੈ। ਗਲੇ ਤੇ ਆਪਾਂ ਇਸ ਤਰ੍ਹਾਂ ਸਿੰਪਲ ਪਾਈਪਿੰਗ ਰੱਖੀ ਹੈ ਤੇ ਨਾਲ ਇਹਦੇ ਲਟਕਣ ਲਗਾਏ ਨੇਗੇ ਤੇ ਬਾਂਹ ਇਸ ਤਰ੍ਹਾਂ ਪਾਕਿਸਤਾਨੀ ਸਟਾਈਲ ਬਣਾਈ ਹੈਗੀ। ਬਾਹਾਂ ਤੇ ਇਸ ਤਰ੍ਹਾਂ ਦੀ ਲੈਸ ਲਗਾਈ ਹੈਗੀ। ਹੋਰ ਇਹਦੇ ਉੱਪਰ ਕੋਈ ਵੀ ਲੈਸ ਨਹੀਂ ਲਗਾਈ ਹੈਗੀ, ਸਿਰਫ ਇਸ ਤਰ੍ਹਾਂ ਦੀ ਲੈਸ ਲਗਾਈ ਹੈ। ਤੇ ਫਰੰਟ ਇਹਦੇ ਗਲੇ ਤੇ ਬਟਨ ਲੱਗਣੇ ਨੇਗੇ, ਗਲੇ ਦੇ ਉੱਪਰ ਇੱਥੇ ਬਟਨ ਲੱਗਣੇ ਨੇ ਜੀ, ਤੇ ਉਹਦੇ ਨਾਲ ਸੂਟ ਦੀ ਗ੍ਰੇਸ ਹੋਰ ਵੀ ਬਣ ਜਾਣੀ ਆ। ਤੇ ਨਾਲ ਇਹਦੇ ਸਲਵਾਰ ਆਪਾਂ ਕਿਸ ਤਰ੍ਹਾਂ ਦੀ ਰੈਡੀ ਕੀਤੀ ਹੈ, ਤੁਹਾਨੂੰ ਦਿਖਾਉਂਦੇ ਆ। ਇਹਦੇ ਨਾਲ ਸਲਵਾਰ ਹੈਗੀ ਸੀ ਸਿੰਪਲ, ਵਰਕ ਨਹੀਂ ਸੀਗਾ। ਇਸ ਤਰ੍ਹਾਂ ਆਪਾਂ ਲੈਸ ਲਗਾ ਕੇ ਇਹਨੂੰ ਤਿਆਰ ਕੀਤਾ ਤੇ ਨਾਲ ਹੀ ਇਸ ਤਰ੍ਹਾਂ ਦੀ ਆਪਾਂ ਸੇਮ ਗੋਲਡਨ ਤੇ ਸੂਟ ਦੇ ਨਾਲ ਦੇ ਕਲਰ ਦੇ ਆਪਾਂ ਬਟਨ ਲਗਾਏ ਨੇ, ਦੇਖੋ ਮੂਹਰੀਆਂ ਤੇ, ਕਿਉਂਕਿ ਜੋ ਜ਼ਿਆਦਾ ਸਿੰਪਲ ਨਾ ਲੱਗੇ ਆਪਣਾ ਸੂਟ। ਠੀਕ ਹੈ ਜੀ। ਕਮੀਜ਼ ਆਪਣੇ ਕੋਲੇ ਹੈਵੀ ਹੋ ਜਾਂਦੇ ਨੇ, ਸਲਵਾਰਾਂ ਤੇ ਜਿਨ੍ਹਾਂ ਤੇ ਵਰਕ ਨਹੀਂ ਹੁੰਦਾ ਉਹ ਸਿੰਪਲ ਲੱਗਦੀਆਂ ਨੇ, ਇਸ ਕਰਕੇ ਆਪਾਂ ਇਹਨਾਂ ਨੂੰ ਇਸ ਤਰ੍ਹਾਂ ਰੈਡੀ ਕੀਤਾਗਾ। ਠੀਕ ਹੈ ਜੀ।
ਇਸ ਤਰ੍ਹਾਂ ਦੇ ਆਪਾਂ ਸੂਟ ਰੈਡੀ ਕਰਦੇ ਹਾਂ। ਹਜੇ ਇਹਨਾਂ ਦੇ ਨਾਲ ਦਾ ਜੀ ਇੱਕ ਸੂਟ ਹੋਰ ਰਹਿੰਦਾ ਗ੍ਰੇ ਕਲਰ ਦਾ। ਇਹ ਗ੍ਰੇ ਕਲਰ ਦੇ 4-5 ਸੂਟ ਸੀਗੇ, ਉਹਨਾਂ ਦੇ ਨਾਲ ਦਾ ਆਪਣਾ ਇੱਕ ਸੂਟ ਹਜੇ ਸਿਲਾਈ ਕਰਨਾ। ਉਹਨੂੰ ਵੀ ਆਪਾਂ ਇਸ ਤਰ੍ਹਾਂ ਮੋਤੀਆਂ ਵਾਲੀ ਲੈਸ ਲਗਾ ਕੇ ਤਿਆਰ ਕਰਨਾਗਾ ਤੇ ਬੈਕ ਗਲਾ ਉਹਦਾ ਬਣਾਵਾਂਗੇ ਜੀ ਆਪਾਂ ਚੌਰਸ। ਚੌਰਸ ਦੇ ਉੱਪਰ ਆਪਾਂ ਕੋਈ ਲੈਸ ਵਗੈਰਾ ਲਾ ਕੇ ਡਿਜ਼ਾਈਨ ਕਰਾਂਗੇ ਤੇ ਜਿਸ ਤਰ੍ਹਾਂ ਦਾ ਵੀ ਡਿਜ਼ਾਈਨ ਹੋਇਆ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ, ਵੀਡੀਓ ਬਣਾਵਾਂਗੇ। ਤੇ ਮੈਨੂੰ ਉਮੀਦ ਆ ਜੀ ਮੇਰੇ ਸੂਟ ਸਿਲਾਈ ਕੀਤੇ ਹੋਏ ਤੁਹਾਨੂੰ ਪਸੰਦ ਆਏ ਹੋਣਗੇ। ਉਮੀਦ ਆ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਊ। ਵੀਡੀਓ ਵਧੀਆ ਲੱਗੀ ਜੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ।